ਇਹ ਮਸਲੀਨ ਦਾ ਸੂਟ ਹੈ, ਇਹਦੇ ਉੱਪਰ ਬਹੁਤ ਹੀ ਵਧੀਆ ਹੈਂਡ ਵਰਕ ਕੀਤਾ ਹੋਇਆ ਹੈਗਾ। ਇਹਦਾ ਘੇਰਾ, ਦੂਸਰਾ ਕਲਰ ਇਹ ਆ ਗਿਆ, ਇਹ ਕਲਰ ਤੇ ਵੀ ਬਹੁਤ ਸੋਹਣਾ ਵਰਕ ਹੈ। ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਹੈਂਡ ਵਰਕ ਕੀਤਾ ਹੈ, ਬਹੁਤ ਹੀ ਵਧੀਆ ਹੈਂਡ ਵਰਕ ਕੀਤਾ, ਬਹੁਤ ਹੀ ਸੋਹਣਾ ਕਲਰ ਹੈ।
ਪਿਆਰਾ ਕਲਰ ਹੈਗਾ।
ਇਹਦੀ ਲੈਂਥ ਵੀ ਘੱਟੋ ਘੱਟ ਵੀ 42 43 ਇੰਚ ਲੈਂਥ ਤੁਸੀਂ ਤਿਆਰ ਬਣ ਜੂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਉੱਪਰ। ਅੱਜ ਅਸੀਂ ਫੇਰ ਸੂਟਾਂ ਦੀ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਮਸਲੀਨ ਦੇ ਸੂਟ, ਟੈਵੀ ਦੇ ਸੂਟ, ਹੈਂਡ ਵਰਕ ਕੀਤਾ ਹੋਇਆ, ਉਹਦੇ ਨਾਲ ਚੁੰਨੀ ਵੀ ਬਹੁਤ ਵਧੀਆ ਹੈਗੀ ਤੇ ਬਹੁਤ ਹੀ ਪਿਆਰੇ ਕਲਰ ਨੇ, ਬਹੁਤ ਹੀ ਸੋਹਣੇ ਰੰਗ ਨੇਗੇ, ਬਹੁਤ ਹੀ ਵਧੀਆ। ਇਹ ਆਪਣੇ ਕੋਲੇ ਜਿਹੜੇ ਡਿਜ਼ਾਈਨ ਨੇ, ਬਹੁਤ ਹੀ ਸੋਹਣੇ ਡਿਜ਼ਾਈਨ ਨੇਗੇ। ਤੇ ਸਾਡੀ ਵੀਡੀਓ, ਸੂਟਾਂ ਵਾਲੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ। ਹਾਂਜੀ, ਸਾਡੇ ਕੋਲ ਜਿਹੜਾ ਕਲਰ ਆ, ਬਹੁਤ ਹੀ ਪਿਆਰਾ ਕਲਰ ਆ ਜੀ। ਇਹ ਮਸਲੀਨ ਦਾ ਸੂਟ ਹੈ, ਇਹਦੇ ਉੱਪਰ ਬਹੁਤ ਹੀ ਵਧੀਆ ਹੈਂਡ ਵਰਕ ਕੀਤਾ ਹੋਇਆ ਹੈਗਾ। ਇਹਦਾ ਘੇਰਾ ਜਾਂ ਇਹਦੀ ਲੰਬਾਈ, ਲੈਂਥ ਜਿੰਨੀ ਮਰਜ਼ੀ ਬਣਾ ਸਕਦੇ ਹੋ ਤੁਸੀਂ। ਬਹੁਤ ਵਧੀਆ ਸੂਟ ਹੈ ਇਹ, ਬਹੁਤ ਵਧੀਆ ਕਲਰ ਹੈ ਇਹਦੇ। ਇਹਦੇ ਫਰੰਟ ਦੇ ਉੱਪਰ ਜਿਹੜਾ ਹੈਂਡ ਵਰਕ ਕੀਤਾ ਹੋਇਆ, ਪੂਰਾ ਹੈਂਡ ਵਰਕ ਕੀਤਾ ਹੋਇਆ। ਜਿਹੜਾ ਇਹ ਹੈਂਡ ਵਰਕ ਕੀਤਾ ਹੋਇਆ, ਇਹਦੇ ਨਾਲ ਹੀ ਜਿਹੜਾ ਚੁੰਨੀ ਦਾ ਹੈਂਡ ਵਰਕ ਆ, ਉਸੇ ਤਰ੍ਹਾਂ ਵੀ ਜਿਵੇਂ ਘੇਰੇ ਤੇ ਹੈ ਜਾਂ ਚੁੰਨੀ ਦੇ ਵਿੱਚ ਹੈ ਜਾਂ ਚੁੰਨੀ ਦੀਆਂ ਸਾਈਡਾਂ ਤੇ ਹੈਂਡ ਵਰਕ ਕੀਤਾ ਹੋਇਆ। ਦੇਖੋ, ਉਵੇਂ ਹੀ ਸਾਰੀ ਚੁੰਨੀ ਦੇ ਉੱਪਰ ਸਾਈਡਾਂ ਦੇ ਉੱਤੇ, ਪੱਲਿਆਂ ਤੇ ਹਰ ਵਰਕ ਹੈਂਡ ਵਰਕ ਕੀਤਾ ਹੋਇਆ ਹੈਗਾ। ਦੋਨੇ ਸਾਈਡਾਂ ਤੇ ਇਹਦੇ ਪੱਲਿਆਂ ਤੇ ਉਹ ਆ। ਇਹਦੇ ਵਿੱਚ ਸਾਡੇ ਕੋਲ ਜਿਹੜੇ ਕਲਰ ਨੇ, ਕਲਰ ਬਹੁਤ ਪਿਆਰੇ ਕਲਰ ਨੇਗੇ, ਬਹੁਤ ਹੀ ਵਧੀਆ। ਇਹ Karva Chauth ਦੇ ਵਰਤਾਂ ਵਾਲੇ ਜਾਂ ਦੂਸਰੇ ਵਰਤਾਂ ਵਾਸਤੇ ਵਧੀਆ ਵਧੀਆ ਸੂਟ ਨੇ, ਜਿਹਦੇ ਵਿੱਚ ਕਲਰ ਨੇ ਸਾਡੇ ਕੋਲੇ। ਦੂਸਰਾ ਕਲਰ ਇਹ ਆ ਗਿਆ, ਇਹ ਕਲਰ ਤੇ ਵੀ ਬਹੁਤ ਸੋਹਣਾ ਵਰਕ ਹੈ। ਇਹ ਕਲਰ ਦੀਆਂ ਜਿਹੜੇ ਆ ਵਰਕ ਹੈ, ਇਹ ਕਲਰ ਨਾ ਜਿਹੜਾ ਸਿੱਧੀਆਂ ਲਾਈਨਾਂ ਦਾ ਵਰਕ ਕੀਤਾ ਹੋਇਆ ਇਹਨਾਂ ਨੇ। ਜਿਵੇਂ ਵੀ ਇਹਦਾ ਵਰਕ ਕੀਤਾ, ਇਹਦੀ ਵੀ ਲੈਂਥ ਤੁਸੀਂ ਜਿੰਨੀ ਮਰਜ਼ੀ ਬਣਾ ਸਕਦੇ ਹੋ। ਦੇਖੋ, ਜਿੰਨੀ ਮਰਜ਼ੀ ਲੈਂਥ ਬਣਾ ਸਕਦੇ। ਇਹਦੀ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਵੀ ਇਸੇ ਤਰ੍ਹਾਂ ਹੀ ਆ। ਦੇਖੋ, ਜਿਵੇਂ ਆਪਣੇ ਆਹ ਚੀਜ਼ ਬਣਾਈ ਹੋਈ ਹੈ ਇਹਨਾਂ ਨੇ, ਵਰਕ ਕੀਤੀ ਹੋਈ ਹੈ, ਜਿਵੇਂ ਇਹ ਚੀਜ਼ ਦਿੱਤੀ ਹੈ, ਜਾਂ ਇਹਨਾਂ ਦੇ ਥੱਲੇ ਕੱਟ ਵਰਕ ਦਿੱਤਾ ਹੋਇਆ, ਚੁੰਨੀ ਤੇ ਵੀ ਕੱਟ ਵਰਕ ਦਿੱਤਾ ਹੋਇਆ। ਜਿਹੜਾ ਆਪਣੇ ਕੋਲ ਤੀਸਰਾ ਕਲਰ ਆ, ਤੀਸਰਾ ਕਲਰ ਇਹ ਹੈ। ਤੀਸਰੇ ਕਲਰ ਦੇ ਉੱਪਰ ਵੀ ਇਹਨਾਂ ਨੇ ਸਿੱਧੀਆਂ ਲਾਈਨਾਂ ਦਾ ਉਹ ਦਿੱਤਾ ਹੋਇਆ ਹੈਗਾ। ਬਹੁਤ ਪਿਆਰਾ ਕਲਰ ਆ, ਬਹੁਤ ਹੀ ਸੋਹਣਾ ਕਲਰ ਆ, ਬਹੁਤ ਹੀ ਭਾਰੀ ਕੱਪੜਾ ਹੈਗਾ। ਜਿਵੇਂ ਮਰਜ਼ੀ ਕੱਪੜੇ ਨੂੰ ਬਣਾ ਸਕਦੇ ਹੋ ਤੁਸੀਂ ਤੇ ਬਹੁਤ ਹੀ ਵਧੀਆ। ਇਹਦੀ ਲੈਂਥ ਜਿੰਨੀ ਮਰਜ਼ੀ 44 45 ਇੰਚ ਲੈਂਥ ਤੱਕ ਜਿਵੇਂ ਮਰਜ਼ੀ ਬਣਾ ਸਕਦੇ ਹੋ। ਇਹਦੇ ਕੋਈ ਲੈਂਥ ਬਣਨ ਦਾ ਕੋਈ ਉਹ ਨਹੀਂ। ਤੇ ਇਹਦੇ ਨਾਲ ਵੀ ਚੁੰਨੀ ਬਹੁਤ ਵਧੀਆ ਜਿਹੜੀ ਉਵੇਂ ਬੇਲਾਂ ਦਿੱਤੀਆਂ ਹੋਈਆਂ ਨੇਗੀਆਂ। ਬਹੁਤ ਹੀ ਵਧੀਆ ਚੁੰਨੀ ਆ, ਬਹੁਤ ਹੀ ਵਧੀਆ ਕੱਪੜਾ। ਤੇ ਜਿਹੜਾ ਆਪਣੇ ਕੋਲੇ ਅਗਲਾ ਕਲਰ ਆ, ਅਗਲਾ ਕਲਰ ਆਪਣੇ ਕੋਲੇ ਇਹ ਆ ਗਿਆ। ਇਹਦੇ ਵਿੱਚ ਵੀ ਆਪਣੇ ਕੋਲੇ ਫਰੰਟ ਦੇ ਉੱਤੇ ਜਿਹੜਾ ਹੈਂਡ ਵਰਕ ਦਿੱਤਾ ਹੋਇਆ, ਮਸਲੀਨ ਦੇ ਵਿੱਚ ਇਹ ਕੱਪੜੇ ਨੇ, ਮਸਲੀਨ ਦੇ ਉੱਪਰ ਹੈਂਡ ਵਰਕ ਦਿੱਤਾ ਹੋਇਆ, ਬਹੁਤ ਹੀ ਵਧੀਆ ਹੈਂਡ ਵਰਕ ਕੀਤਾ ਹੋਇਆ। ਇਸੇ ਤਰ੍ਹਾਂ ਹੀ ਇਹਦੀ ਚੁੰਨੀ ਤੇ ਵੀ ਹੈ, ਇਹਦੀ ਚੁੰਨੀ ਤੇ ਵੀ ਸਾਰਾ ਉਹ ਕੀਤਾ ਹੋਇਆ। ਤੇ ਆਹ ਚੁੰਨੀ ਹੈ ਇਹਦੀ, ਇਹਦੀ ਚੁੰਨੀ ਤੇ ਵੀ ਇਸੇ ਤਰ੍ਹਾਂ ਹੀ ਹੈਗੀ। ਤੇ ਆਪਣੇ ਕੋਲੇ ਜਿਹੜਾ ਅਗਲਾ ਕਲਰ ਹੈ ਮਸਲੀਨ ਦੇ ਵਿੱਚ, ਉਹ ਇਹ ਕਲਰ ਹੈ, ਇਹਦੇ ਉੱਪਰ ਵੀ ਲਾਈਨਾਂ ਦਾ ਉਹ ਹੈ ਤੇ ਇਹਦੇ ਉੱਪਰ ਵੀ ਜਿਹੜੀ ਚੁੰਨੀ ਹੈ, ਚੁੰਨੀ ਦੇ ਉੱਪਰ ਹੈਂਡ ਵਰਕ ਕੀਤਾ ਹੈ, ਬਹੁਤ ਹੀ ਵਧੀਆ ਹੈਂਡ ਵਰਕ ਕੀਤਾ ਹੋਇਆ ਹੈਗਾ ਇਹਦੇ ਉੱਤੇ। ਬਹੁਤ ਹੀ ਵਧੀਆ ਕੱਪੜਾ, ਬਹੁਤ ਹੀ ਵਧੀਆ ਕੱਪੜਾ ਹੈਗਾ ਵੀ ਜੇ ਲਾਉਣ ਤੋਂ ਬਗੈਰ ਬਣਾਉਣਾ ਚਾਹੋ ਤਾਂ ਲਾਉਣ ਤੋਂ ਬਗੈਰ ਵੀ ਬਣ ਜਾਂਦਾ। ਕਈ ਭੈਣਾਂ ਕਹਿੰਦੇ ਵੀ ਸਾਥੋਂ ਲਾਉਣ ਵਾਲਾ ਪੈਂਦਾ ਨਹੀਂ, ਤੇ ਲਾਉਣ ਤੋਂ ਬਗੈਰ ਵੀ ਇਹ ਕੱਪੜਾ ਤੁਸੀਂ ਬਣਾ ਸਕਦੇ ਹੋਗੇ। ਵੈਸੇ ਜੇ ਲਾਉਣ ਲੱਗ ਜੇ ਤਾਂ ਇਹਦੀ ਫਿਨਿਸ਼ਿੰਗ ਜ਼ਿਆਦਾ ਵੱਧ ਜਾਂਦੀ ਹੈਗੀ। ਵੈਸੇ ਕਈ ਭੈਣਾਂ ਕਹਿੰਦੀਆਂ ਸਾਥੋਂ ਲਾਈਨ ਵਾਲਾ ਪੈਂਦਾ ਨਹੀਂ, ਲਾਉਣ ਵਾਲੇ ਤੋਂ ਬਗੈਰ ਵੀ ਬਣਾ ਸਕਦੇ ਹੋਗੇ। ਇਹਨੂੰ ਸਾਡੇ ਸੂਟਾਂ ਨੂੰ ਮੰਗਵਾਉਣ ਵਾਸਤੇ ਸਾਥੋਂ ਆਨਲਾਈਨ ਵੀ ਇਹਦੀ ਫੋਟੋ ਲੈ ਕੇ ਸਕਰੀਨ ਤੇ ਸਾਡੇ WhatsApp ਤੇ ਭੇਜ ਸਕਦੇ ਹੋ। ਸਾਡੇ WhatsApp ਤੇ ਨੰਬਰ ਤੁਹਾਡੇ ਸਕਰੀਨ ਤੇ ਦਿੱਤਾ ਹੁੰਦਾ, ਉਹਦੇ ਉੱਤੇ ਸੂਟ ਮੰਗਵਾਉਣ ਵਾਸਤੇ ਭੇਜ ਸਕਦੇ ਹੋ ਨੰਬਰ। ਬਹੁਤ ਹੀ ਵਧੀਆ ਕਲਰ ਨੇ, ਬਹੁਤ ਹੀ ਪਿਆਰੇ ਕਲਰ ਨੇਗੇ। ਜਿਹੜਾ ਇਹ ਕੱਪੜਾ, ਇਹ ਟੈਬੀ ਕੱਪੜੇ ਦੇ ਵਿੱਚ ਹੈ, ਜਰੀ ਦੀ ਇਹਦੇ ਉੱਤੇ ਕਢਾਈ ਹੈਗੀ। ਆਹ ਦੇਖੋ, ਜਰੀ ਦੀ ਕਢਾਈ ਹੈਗੀ ਦੋਨੇ ਸਾਈਡਾਂ ਤੇ, ਜਿਵੇਂ ਆਪਣੇ ਕਲੀਆਂ ਟਾਈਪ ਕਢਾਈ ਹੁੰਦੀ ਹੈ, ਐਸ ਲੋਟ ਕਢਾਈ ਹੈ। ਵੀ ਨੈਕ ਇਹ ਤੇ ਗਲਾ ਹੈਗਾ। ਆਹ ਦੇਖੋ, ਵੀ ਨੈਕ ਗਲਾ, ਵੀ ਨੈਕ ਤੇ ਵੀ ਆਪਣੇ ਜਰੀ ਦੀ ਕਢਾਈ ਕੀਤੀ ਹੋਈ ਹੈਗੀ ਤੇ ਘੇਰੇ ਦੇ ਉੱਪਰ ਇਹਦੇ ਲੈਸ ਲੱਗੀ ਹੋਈ ਹੈਗੀ ਇਹ। ਤੇ ਬਾਜੂ ਇਹਦੀ ਖਾਲੀ ਹੈ। ਬਾਜੂ ਜਦੋਂ ਆਪਾਂ ਬਣਾਉਣੀ ਹੈ, ਬਾਜੂ ਦੇ ਉੱਪਰ ਵੀ ਆਪਾਂ ਗੋਲਡਨ ਰੰਗ ਦੀ, ਜਿਵੇਂ ਇਹ ਜਰੀ ਦੀ ਹੈ, ਉਵੇਂ ਪਾਈਪਿੰਗ ਲਾ ਕੇ ਬਣਾਵਾਂਗੇ ਆਪਾਂ। ਇਹਦੇ ਉੱਤੇ ਲੈਸ ਵੀ ਬਣਾ ਸਕਦੇ ਹਾਂ। ਤੇ ਜਿਹੜਾ ਇਹ ਟੈਬੀ ਕੱਪੜਾ ਹੈਗਾ, ਬਹੁਤ ਵਧੀਆ ਕੱਪੜਾ ਇਹ, ਬਹੁਤ ਹੀ ਵਧੀਆ ਪਿਆਰਾ ਕਲਰ ਹੈਗਾ, ਬਹੁਤ ਹੀ ਸੋਹਣਾ ਕਲਰ ਹੈ। ਇਹਦੀ ਲੈਂਥ ਵੀ ਘੱਟੋ ਘੱਟ ਵੀ 42 43 ਇੰਚ ਲੈਂਥ ਤੁਸੀਂ ਤਿਆਰ ਬਣ ਜੂਗੀ ਇਹਦੀ, 43 ਵੀ ਬਣ ਜੂਗੀ। ਜੇ 42 ਇੰਚ ਤੱਕ ਆਪਣੀ ਲੈਸ ਲੱਗੀ ਆ, ਇਹਨੂੰ ਆਪਾਂ 43 ਇੰਚ ਤੇ ਵੀ ਤਿਆਰ ਕਰ ਸਕਦੇ ਹਾਂ, 44 ਇੰਚ ਤੇ ਵੀ ਤਿਆਰ ਕਰ ਸਕਦੇ ਹਾਂਗੇ, ਕਿਉਂਕਿ ਇਹਦੇ ਥੱਲੇ ਬਾਰਡਰ ਨਹੀਂ ਹੈਗਾ, ਬਾਰਡਰ ਲੈਸ ਦਿੱਤੀ ਹੋਈ ਹੈ, ਆਪਾਂ ਨੀਵਾਂ ਕਰਕੇ ਵੀ ਲਾ ਸਕਦੇ ਲੈਸ ਨੂੰ। ਤੇ ਜਿਹੜਾ ਇਹ ਗਲਾ ਹੈਗਾ, ਗਲਾ ਆਪਾਂ ਵੀ ਨੈਕ ਜੇ ਚੌੜਾ ਬਣਾਉਣਾ, ਜਮਾ ਬਿਲਕੁਲ ਇਹਦੇ ਨਾਲ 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 ਆਪਾਂ ਗਲਾ ਕੱਢ ਸਕਦੇ ਹਾਂ। ਜਿਵੇਂ ਆਪਣੇ ਇਹ ਕੱਟ ਨੇ, ਉਵੇਂ ਵੀ ਕੱਢ ਸਕਦੇ ਹਾਂ। ਇਹਨੂੰ ਸਿੱਧੀ ਸਿਲਾਈ ਦੇ ਕੇ ਵੀ ਆਪਾਂ ਕੱਢ ਸਕਦੇ ਹਾਂਗੇ। ਤੇ ਇਹਦਾ ਗਲਾ ਜਿਹੜਾ ਬਹੁਤ ਵਧੀਆ ਹੈਗਾ। ਤੇ ਦੂਸਰਾ ਹਾਂਜੀ, ਆਹ ਇਹਦੇ ਨਾਲ ਦੁਪੱਟਾ ਹੈ। ਦੁਪੱਟੇ ਦੇ ਉੱਪਰ ਵੀ ਲੈਸ ਲੱਗੀ ਹੋਈ ਹੈ, ਪੱਲਿਆਂ ਦੇ ਉੱਪਰ ਲੈਸ ਲੱਗੀ ਹੋਈ ਹੈਗੀ, ਵਿੱਚ ਵਿੱਚ ਮਾੜੀ ਮਾੜੀ ਇਹਨਾਂ ਦੇ ਆਹ ਦਿੱਤੀ ਹੋਈ ਹੈਗੀ, ਜਿਵੇਂ ਸੂਟਾਂ ਦੇ ਆਹ ਲੈਸ ਆ, ਉਵੇਂ ਆਹ ਚੀਜ਼ ਦਿੱਤੀ ਹੋਈ ਹੈ, ਵਿੱਚ ਵਿੱਚ ਤਾਰ ਦਿੱਤੀ ਹੋਈ ਹੈ। ਇੱਕ ਤਾਰ ਦੀ ਜਿਹੜੀ ਚਮਕ ਪੈਂਦੀ ਹੈ ਨਾ, ਇਹ ਦੁਪੱਟੇ ਤੇ ਚਮਕ ਪੈਂਦੀ ਹੈਗੀ। ਤੇ ਹੁਣ ਆਪਣੇ ਕੋਲੇ ਜਿਹੜਾ ਕਲਰ ਅਗਲਾ ਕਲਰ ਆਪਣੇ ਕੋਲੇ ਇਹ ਚੀਜ਼ ਕਲਰ ਆ ਗਿਆ ਆਪਣੇ ਕੋਲੇ। ਇਹ ਵੀ ਬਹੁਤ ਪਿਆਰਾ ਕਲਰ ਹੈ, ਬਹੁਤ ਵਧੀਆ ਕਲਰ ਹੈ ਇਹ। ਇਹਦਾ ਵੀ ਵੀ ਨੈਕ ਗਲਾ ਹੈ ਤੇ ਉਵੇਂ ਹੀ ਕਲੀਆਂ ਇਹ 'ਚ ਪਈਆਂ ਹੋਈਆਂ ਨੇ, ਜਰੀ ਦੀ ਕਢਾਈ ਹੈ। ਵੀ ਨੈਕ ਗਲਾ ਤੁਸੀਂ ਬਣਾ ਸਕਦੇ ਹੋ। ਇਹਦੇ ਉੱਤੇ ਆਹ ਚੀਜ਼ ਪਰਚੀ ਲੱਗੀ ਹੈ ਤਾਂ ਆਪਾਂ ਨੂੰ ਗਲਾ ਛੋਟਾ ਲੱਗਦਾ ਹੈਗਾ। ਤੇ ਗਲਾ ਬਿਲਕੁਲ ਨਾਲ ਨਾਲ ਆਪਾਂ ਨੇ ਇਹਦਾ ਗਲਾ ਕੱਢਣਾ ਗਾ। ਇਹਦੀ ਵੀ ਲੰਬਾਈ ਆਪਾਂ ਜਿੰਨੀ ਮਰਜ਼ੀ ਬਣਾ ਸਕਦੇ ਹਾਂ, ਲੰਬਾਈ ਵਾਲਾ ਇਹਦਾ ਕੋਈ ਚੱਕਰ ਨਹੀਂ। ਇਹਦੇ ਨਾਲ ਵੀ ਜਿਹੜੀ ਚੁੰਨੀ ਹੈ, ਚੁੰਨੀ ਤੇ ਵੀ ਲੈਸ ਲੱਗੀ ਹੋਈ ਹੈਗੀ। ਤੇ ਜਿਹੜਾ ਇਹ ਕੱਪੜਾ ਬਹੁਤ ਵਧੀਆ ਕੱਪੜਾ ਹੈਗਾ, ਭਾਰੀ ਕੱਪੜਾ, ਕੋਈ ਖਿੱਚੇ ਤੋਂ ਕੋਈ ਇਹਨੂੰ ਕੋਈ ਉਹ ਨਹੀਂ, ਜਿਵੇਂ ਮਰਜ਼ੀ ਖਿੱਚ ਸਕਦਾ। ਦੇਖੋ, ਇਹਦਾ ਵੀ ਉਹ ਜਿਹੜਾ ਆਪਣੇ ਕੋਲੇ ਅਗਲਾ ਕਲਰ ਹੈ, ਅਗਲਾ ਕਲਰ ਆਪਣੇ ਕੋਲੇ ਟੈਬੀ ਕੱਪੜੇ ਦੇ ਵਿੱਚ ਹੀ ਹੈ, ਇਹਦਾ ਵੀ ਵੀ ਨੈਕ ਗਲਮਾ, ਜਾਣੀ ਕਿ ਇਹਦੇ ਉੱਤੇ ਸਾਰਿਆਂ ਦੇ ਉੱਪਰ ਜਰੀ ਦੀ ਕਢਾਈ ਕੀਤੀ ਹੋਈ ਹੈਗੀ, ਕਲੀਆਂ ਟਾਈਪ ਕਢਾਈ ਕੀਤੀ ਹੋਈ ਹੈ, ਬਿਲਕੁਲ ਕਾਨ ਚ ਨਹੀਂ, ਬਿਲਕੁਲ ਸਿੱਧੀ ਕਢਾਈ ਹੈ ਇਹ, ਬਿਲਕੁਲ ਵੀ ਇਹਦੇ ਵਿੱਚ ਕਾਨ ਨਹੀਂ ਹੈਗਾ ਗਾ। ਆਹ ਦੇਖੋ, ਬਿਲਕੁਲ ਤੁਹਾਨੂੰ ਦਿਖਾਉਣੇ ਆ, ਬਿਲਕੁਲ ਕਲੀ ਦੇ ਉੱਪਰ ਜਿਹੜੀ ਉਹ ਹੈ, ਬਿਲਕੁਲ ਸਹੀ ਕਲੀ ਹੈ। ਤੇ ਇਹਦੇ ਨਾਲ ਵੀ ਜਿਹੜੀ ਆਪਣੇ ਕੋਲ ਚੁੰਨੀ ਹੈ, ਚੁੰਨੀ ਦੇ ਉੱਤੇ ਵੀ ਲੈਸ ਲੱਗੀ ਹੋਈ ਹੈਗੀ ਬਰੀਕ ਬਰੀਕ। ਜਿਹੜੀ ਆਹ ਚੀਜ਼ ਦੇਖੋ, ਆਹ ਚਮਕਦੀ ਹੈ ਵਿੱਚ ਵਿੱਚ ਨਾ, ਇਹਦੇ ਵਿੱਚ ਇਹ ਤਾਰ ਦਿੱਤੀ ਹੁੰਦੀ ਹੈ, ਇਹ ਤਾਰ ਹੈ ਇਹਦੇ ਵਿੱਚ, ਇਹ ਜਰੀ ਨਾਲ ਦੀ, ਜਿਵੇਂ ਆਪਣੇ ਆਹ ਜਰੀ ਦੀ ਕਢਾਈ ਹੈ, ਇਹਦੇ ਨਾਲ ਦੀ ਤਾਰ ਦਿੱਤੀ ਹੁੰਦੀ ਹੈਗੀ, ਉਹ ਚਮਕਦੀ ਹੁੰਦੀ ਹੈ, ਉਹੀ ਚੀਜ਼ ਇਹਦੇ ਵਿੱਚ ਕਲਰ ਚੀਜ਼ ਬਣਾ ਕੇ ਦਿੱਤੀ ਹੋਈ ਹੈਗੀ। ਤੇ ਜਿਹੜਾ ਆਪਣੇ ਕੋਲੇ ਗਾਹਾਂ ਅਗਲਾ ਕਲਰ ਆ ਗਿਆ, ਅਗਲਾ ਕਲਰ ਵੀ ਇਹ ਆ ਗਿਆ, ਇਹ ਵੀ ਆਪਣੇ ਕੋਲੇ ਟੈਬੀ ਕੱਪੜੇ ਦੇ ਵਿੱਚ ਹੀ ਹੈ, ਇਹਦੇ ਥੱਲੇ ਬਾਰਡਰ ਤੇ ਕਢਾਈ ਦਿੱਤੀ ਹੋਈ ਹੈ। ਆਹ ਦੇਖੋ, ਇਹ ਕਢਾਈ ਦਿੱਤੀ ਹੋਈ ਹੈ ਬਾਰਡਰ ਤੇ, ਤੇ ਵਿੱਚ ਇਹਨਾਂ ਦੇ ਜਿਹੜੇ ਆਹ ਮੋਤੀ ਲੱਗੇ ਹੋਏ ਨੇਗੇ, ਆਹ ਮੋਤੀ ਜਿਹੜੇ ਆਪਣੇ ਹੁੰਦੇ ਨੇ ਇਹ ਲੱਗੇ ਹੋਏ ਨੇ। ਤੇ ਜਿਹੜਾ ਇਹਨਾਂ ਦਾ ਵੀ ਗਲਮਾ, ਇਹਤੇ ਡਬਲ ਬਣਾਇਆ ਹੋਇਆ ਗਲਮਾ। ਦੇਖੋ, ਇੱਕ ਲੇਅਰ ਤਾਂ ਆਪਣੇ ਗਲੇ ਦੀ ਇਹ ਦੇ ਰੱਖੀ ਹੈ, ਦੂਜੀ ਜਿਹੜੀ ਇਹ ਨਾਲ ਦਿੱਤੀ ਹੋਈ ਹੈਗੀ। ਇਹ ਗਲਮਾ ਡਬਲ ਲੇਅਰ ਦਾ ਬਣਿਆ ਹੋਇਆ ਹੈਗਾ ਤੇ ਕੱਪੜਾ ਇਹ ਵੀ ਟੈਬੀ ਹੈ, ਇਹਦੀ ਵੀ ਲੰਬਾਈ ਤੁਸੀਂ 43 ਇੰਚ 44 ਇੰਚ ਬਣਾ ਸਕਦੇ ਹੋਗੇ। ਤੇ ਇਹਦੇ ਨਾਲ ਵੀ ਜਿਹੜੀ ਇਹ ਚੁੰਨੀ ਹੈ, ਇਹ ਚੁੰਨੀ ਤੇ ਵੀ ਲੈਸ ਲੱਗੀ ਹੋਈ ਹੈਗੀ, ਜਿਵੇਂ ਪਹਿਲਾਂ ਆਮ ਦੂਜੇ ਦੁਪੱਟੇ ਤੇ ਲੱਗੀ ਹੈ ਉਵੇਂ ਹੀ ਲੈਸ ਲੱਗੀ ਹੈ।